ਬਟਾਲਾ ਦੇ ਪਿੰਡ ਕੁਤਬੀ ਨੰਗਲ ਚਿਕਕਾਰ ਸ਼ੋਅ ਐਕਸਾਈਜ਼ ਵਿਭਾਗ ਅਤੇ ਪੁਲਿਸ ਨੇ ਛਾਪੇਮਾਰੀ ਕਰਕੇ 340 ਦੇ ਕਰੀਬ ਸ਼ਰਾਬ ਦੀਆਂ ਪੇਟੀਆਂ ਬਰਾਮਦ ਕੀਤੀਆਂ ਹਨ। ਥਾਣਾ ਸਿਵਲ ਲਾਈਨ ਦੇ ਐਸ ਐਚ ਓ ਅਤੇ ਆਪਕਾਰੀ ਵਿਭਾਗ ਦੇ ਇੰਸਪੈਕਟਰ ਨੇ ਦੱਸਿਆ ਕਿ ਸੂਚਨਾ ਮਿਲੀ ਸੀ ਕਿ ਅਜਨਾਲਾ ਤੋਂ ਦੋ ਗੱਡੀਆਂ ਵਿੱਚ ਸ਼ਰਾਬ ਲਿਆਂਦੀ ਜਾ ਰਹੀ ਹੈ। ਛਾਪੇਮਾਰੀ ਕਰਕੇ ਵੱਖ-ਵੱਖ ਬਰਾਂਡਾਂ ਦੀਆਂ ਕਰੀਬ 340 ਪੇਟੀਆਂ ਬਰਾਮਦ ਹੋਈਆਂ। ਥਾਣਾ सदर ਦੇ ਐਸਐਚਓ ਨੇ ਦੋ ਵਿਅਕਤੀਆਂ ਖਿਲਾਫ ਕੇਸ ਦਰਜ ਕਰ ਲਿਆ ਹੈ। ਪਰੰਤ ਦੱਸ ਦਿਓ ਕਿਨੇ ਗਾਰੂ ਫੜੇ ਕਿਹੜੇ ਰੀ ਸੀ। ਅੱਜ ਸਾਡੇ ਐਕਸਾਈਟ ਭਾਗ ਦੇ ਨਾਲ ਸੱਤਰ ਸਰਮਿੰਦਰ ਸਿੰਘ ਸੀ। ਇਹਨਾਂ ਨੂੰ ਇਨਫੋਰਮੇਸ਼ਨ ਸੀ ਸਾਨੂੰ ਕੁਪੀਆ ਇਨਫੋਰਮੇਸ਼ਨ ਸੀ। ਕਲ ਸਤਿੰਦਰ ਸਿੰਘ ਕਿੰਦਾ ਜਿਹੜਾ ਨਾਲ ਉਹਦੇ ਅਜੇ ਜਿਹੜਾ ਘਰ ਦੇ ਵਿੱਚ ਨਜਾਇਜ਼ ਜਿਹੜੀ ਆ ਆਪਣਾ ਅੰਗਰੇਜ਼ੀ ਸ਼ਰਾਬ ਵਾਕੇ ਜਿਹੜਾ ਵੇਚ ਰਿਆ। ਇਹ ਇਹਨੇ ਚਰਾਵਾ ਇ ਤੋਂ ਕਰੀਬ ਅਕਾਤੀ ਮਾਰ ਜਿਹੜੇ ਠੇਕੇ ਸਸਤੇ ਹੋਏ ਸੀ ਉਦੋਂ ਇੱਕ ਵੱਖੋ ਪਤੇ ਕੇਰੋ ਬਟਾਉਣਾਂ ਲੈ ਕੇ ਕੱਢੀ ਕੀਤੀ ਸੀ ਅੱਜ ਕਰੀਬ 300 750 ਤੱਕ ਦੀ ਹੈ ਇਹ ਕਪੂ ਕੀਤੀ ਵਾਹ ਕੁਮਾਰ ਜੀ ਦੀ ਸ਼ਰਾਬ ਜਿਹੜੀ ਉਹਦਾ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਪਰਚਾ ਜਿਹੜਾ ਦੇ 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 ਕਿਹੜੇ ਕਿਹੜੇ ਮਾਰਕਾ ਦੀ ਪੇਟੀ ਫੜੀ ਹੈ ਤੇ ਕਿੰਨੀਆਂ ਫੜੀਆਂ ਇਹ ਬਲੈਂਡਰ ਪੈਡ ਬਲੈਂਡਰ ਪੈਡ ਆਰਸੀ ਮਕਡਾਵਲ ਮਕਡਾਵਲ ਮੈਜੂਰੇਬਲ ਇਹ ਕਲੱਬ ਉਸ ਦੀ ਵਕੂਕਰ ਮਾਰਕਰੀਆਂ ਨੇ तकरीबन 344 ਟਟੀਆਂ ਜਿਹੜੀਆਂ ਖੜੀਆਂ ਨੇ ਇਹਨਾਂ ਦੀ ਕਿੱਥੇ ਸੇਲ ਕਰਨੀ ਸੀ ਇਹਦਾ ਇਹਨਾਂ ਦੀ ਸੇਲ ਜਿੱਤਾਂ ਪਿੰਡਾਂ ਦੇ ਵਿੱਚ ਲੋਕ ਆਂਦੇ ਨੇ ਇਹਨਾਂ ਸਸਤੀਆਂ ਦੇ ਸੀ ਮਹਿੰਗੇ ਭਾਅ ਜਿੱਤਾਂ ਦੋ ਗੋਲਾਂ ਦੇਤੀ ਪਿੰਡ ਦੇ ਚਾਰ ਗੋਲਾਂ ਦੇ ਦਿੰਦੀਆਂ ਇਸ ਤਰ੍ਹਾਂ ਜਿਹੜੀ ਸੇਲ ਕਰਦੇ ਸੀ ਕੀ ਕਾਰਵਾਈ ਕੀਤੀ ਗਈ ਇਹ ਮਾਮਲੇ ਦਰਜ ਨਹੀਂ ਹੋਤੇ ਦੰਨਾਂ ਮੇ ਇੱਕ ਦੋ ਪਰਚੇ ਦਰਜ ਹੈਗੇ ਤੁਹਾਨੂੰ ਦੂਜਾ ਵੀ ਆ ਜਗਾ ਦਰਜ ਕਰਾ। ਆ ਸਰ ਕਿਦੋਂ ਤੋਂ ਇਹ ਕਾਰੋਬਾਰ ਕਰਦੇ ਸੀ ਤੁਸੀਂ? ਇਹ ਕਾਫੀ ਕੱਲ ਤੋਂ ਨਗਾ ਰਹੇ ਸੀ ਦੋਨਿਆਂ ਸਾਥ। ਕਿੱਥੋਂ ਲਿਆ ਕੇ ਵੇਚਦੇ ਸੀ? ਇਹ ਬਟਾਲਿਆਂ ਲਿਆ ਕੇ ਦਵਾਈਆਂ ਕੋਲ ਟਿਕਿਆਂ ਨੂੰ ਵੇਚਦੇ ਸੀ। ਉੱਥੋਂ ਸਸਤੀ ਲੈਣ ਦੀ ਇੱਥੇ ਮਹਿੰਗੀ ਵੇਚਦੇ। ਇਹ ਦੋਵੇਂ ਕਾਰੋਬਾਰ ਇਹ ਕਰਦੇ ਸੀ ਨਜਾਇਜ਼ ਸ਼ਰਾਬ ਦੇ। ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ? ਦੋ ਬੰਦੇ ਤੋਂ ਸਰ। ਠੀਕ। ਕਿਹੜਾ ਸੁਧਰਾ ਨਹੀਂ ਮੰਨਦਾ। ਸੁਧਰਾ ਕਿੰਨੇ ਇਹ ਜਿੰਦਗੀ ਕਿੱਥੋਂ ਖੜੀ ਤੇ ਕਿੰਨੀਆਂ ਐ ਐ ਵੀਸ ਕਿੰਨੀਆਂ ਸਾਡਾ ਤਾਂ ਕੋਈ ਮਸਲਾ ਹੀ ਆ ਲੋਕ ਦੇ ਗੁੱਸੇ ਤੋਂ ਆਈ ਸੀ ਆਪਣਾ ਮਨ ਬੋਲੋ ਅਈ ਨਾਲੇ ਤੋਂ ਦੋ ਗੱਡੀਆਂ ਆ ਰਹੀਆਂ ਨੇ ਤਈ ਉਹਨਾਂ ਦਾ ਪਿੱਛਾ ਕੀਤਾ ਰੱਤੀ ਸਾਡੇ ਕੋਲ ਫੋਟੋਆਂ ਨਹੀਂ ਤੇ ਸਾਡੇ ਬੰਦਿਆਂ ਨੇ ਚਾਲ ਕੇ ਦੇਖਿਆ ਵੀ ਕਿੱਥੇ ਮੰਡ ਪਿਆ ਸਵੇਰੇ ਅਸੀਂ 11-12 ਵਜੇ ਦੇ ਕਰੀਬ ਮਹਿਕਮੇ ਨਾਲ ਅਕਸਰ ਸੇਟ ਕੋਟੇ ਸਾਹਿਬ ਨੂੰ ਨਾਲ ਸਬੰਧਤ ਥਾਣੇ ਨੂੰ ਸਿਵਲ ਲੈਣ ਰਿਹਾ ਸੀ ਚੁਣ ਕੇ ਲੈ ਕੇ ਇੱਥੇ ਰਿਕਾਰਡ ਕਰਵਾਇਆ ਸੀ ਇੱਥੇ ਕਰੀਬ 340 ਦੇ ਲਾਗੇ ਪੇਟੀਆਂ ਵੱਖ-ਵੱਖ ਭਰਾਂ ਪਈਆਂ ਮੇਰੇ ਨਾਲ ਕਿੱਥੋਂ ਲੈ ਕੇ ਆਉਂਦੀ ਸੀ ਪੇਟੀਆਂ ਵੀ ਹਨ ਉਹ ਪ੍ਰੋਫੈਸਰ ਅਜ ਨਾਲੇ ਤੋਂ ਆਈ ਆ ਜੀ ਕਿੰਨੀ ਦੇਰ ਤੋਂ ਇਹ ਕੰਮ ਕਰਦੇ ਜੀ ਇਹ ਕਾਫੀ ਦੇਰ ਤੋਂ ਕੰਮ ਕਰਦਾ ਜੀ ਕਿੰਨੇ ਸਾਲ ਤੋਂ ਕੰਮ ਕਰਦੇ ਕਿੰਨੇ ਜਣੇ ਇਹਦੇ ਚ ਮੌਜੂਦ ਨੇ ਵਿੱਚ ਦੋ ਜਣੇ ਜਿਹੜੇ ਕੋਈ ਕਿੰਦਾ ਵਾ ਇੱਕ ਆਜਾ ਨਾਮ ਮਿਲਦਾ ਕੀ ਕਾਰਵਾਈ ਕਰਦੇ ਵਿੱਚ ਇਹ ਆਪਣੇ ਘਰ ਚ ਸਟੋਰ ਬਣਾਇਆ ਹੈ ਕੀ ਕਾਰਵਾਈ ਹੋ ਰਹੀ ਹੈ ਕਾਰਵਾਈ ਪੁਲਿਸ ਮੈਕਨੋ ਕਰ ਲਿਆ ਜੀ ਸਸਾਸ਼ਨ ਕਾਨੂੰਨੀ ਕਰ ਲਿਆ ਜੀ ਕਿਹੜੀ ਜਗ੍ਹਾ ਘਰ ਹੈ ਇਹਨਾਂ ਦਾ ਇਹ ਕੁਤਬੀ ਨਗਰ ਪੈਂਦਾ ਹੈ ਓਕੇ ਠੀਕ ਹੈ ਭਾਜੀ ਬਹੁਤ